ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕਰਤੂਤ ਕਰਕੇ ਅੰਮ੍ਰਿਤਪਾਲ dibrugarh ਜੇਲ੍ਹ ਦੇ ਵਿੱਚ ਬੰਦ ਹੈ, ਉਹ ਕਰਤੂਤ ਕੀ ਹੈ, ਮੈਂ ਸ਼ਾਰਟ ਜਿਹੇ ਸ਼ਬਦਾਂ ਵਿੱਚ ਤੁਹਾਨੂੰ ਦੱਸਣਾ ਹੈ। ਉਹ ਮੁੰਡਾ ਵਰਿੰਦਰ ਅੱਜ ਵੀ ਮੀਡੀਆ ਦੇ ਵਿੱਚ ਚੱਲ ਰਿਹਾ। ਉਹਨੇ ਜੋ ਗੱਲਬਾਤ ਕੀਤੀ ਹੈ, ਉਹਦੇ ਵਿੱਚ ਮੈਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਗੱਲਾਂ ਕੀ, ਇਹ ਜਿਹੜਾ ਧੀਰਮੱਲੀਆ ਪਰਿਵਾਰ ਹੈ, ਅੰਮ੍ਰਿਤਪਾਲ ਦਾ ਪਾਪਾ ਹੋ ਗਿਆ, ਸਰਬਜੀਤ ਹੋ ਗਿਆ, ਅੰਮ੍ਰਿਤਪਾਲ ਹੋ ਗਿਆ, ਇਹ ਇਹਨਾਂ ਦੀਆਂ ਕਰਤੂਤਾਂ ਹੀ ਦੱਸਣੀਆਂ ਨੇ। ਉਹ ਮੁੰਡਾ ਬੜੀ ਖੁੱਲ੍ਹਦਿਲੀ ਨਾਲ ਕਹਿ ਰਿਹਾ, ਉਹਨੂੰ ਵੀ ਲੋਕ ਗਾਲਾਂ ਕੱਢੀ ਜਾਂਦੇ ਆ, ਜਿਹੜੀਆਂ ਭੇਡਾਂ ਨੇ ਅੰਮ੍ਰਿਤਪਾਲ ਦੀਆਂ, ਉਹ ਗਾਲਾਂ ਹੀ ਕੱਢਦੀਆਂ ਨੇ। ਉਹ ਮੁੰਡਾ ਕਹਿੰਦਾ ਜੀ ਮੈਂ ਸਿੱਖ ਹਾਂ, ਸਾਡੇ ਘਰੇ ਕਹਿੰਦਾ ਵਧੀਆ ਰੋਟੀ ਪੱਕਦੀ ਹੈ, ਸਾਨੂੰ ਕਿਸੇ ਚੀਜ਼ ਦੀ ਕੋਈ ਭੁੱਖ ਨਹੀਂ। ਉਹ ਕਹਿੰਦਾ ਜੇ ਕੰਪਰੋਮਾਈਜ਼ ਕਰਨਾ ਹੈ, ਅੰਮ੍ਰਿਤਪਾਲ ਕਹਿੰਦਾ ਸੌਰੀ ਮੰਗ ਲਵੇ। ਸੌਰੀ ਕੀ ਕਹਿੰਦਾ? ਉਹ ਕਹਿੰਦਾ ਵੀ ਜਿਹੜੀ ਕੁੜੀ ਦੇ ਨਾਲ ਛੇੜਛਾੜ ਦੀ ਗੱਲ ਹੋਈ ਸੀ, ਜਿੱਦਾਂ ਪਰਚਾ ਹੋਇਆ, ਥਾਣੇ ਤੇ ਕਬਜ਼ਾ ਕੀਤਾ, ਡਾਂਗ ਫਿਰੀ, ਉਹ ਇੱਕ ਕੁੜੀ ਦੀ ਗੱਲ ਸੀ। ਉਹ ਕਹਿੰਦਾ ਇੰਨੀ ਗੱਲ ਕਹਿ ਦੇ ਵੀ ਅਸੀਂ ਵਰਿੰਦਰ ਨੂੰ ਨਜਾਇਜ਼ ਕੁੱਟਿਆ। ਅੰਮ੍ਰਿਤਪਾਲ ਕਹਿੰਦਾ ਇੰਨੀ ਗੱਲ ਕਹਿ ਦੇ। ਹਾਲਾਂਕਿ ਇਹ ਸਬੂਤ ਸਾਹਮਣੇ ਆ ਗਏ ਕਿ ਅੰਮ੍ਰਿਤਪਾਲ ਤੇ ਅੰਮ੍ਰਿਤਪਾਲ ਦੀਆਂ ਕਤੀੜਾਂ ਦੀ ਇਹ ਗਲਤੀ ਸੀ, ਇਹ ਕੁੜੀ ਦਾ ਚੱਕਰ ਸੀ ਤੇ ਉਹ ਕੁੜੀ ਦਾ ਚੱਕਰ ਜਦੋਂ ਸੁਲਝਾਉਣਾ ਚਾਹਿਆ, ਉਹ ਮੁੰਡੇ ਨੂੰ ਕੁੱਟਿਆ ਇਹਨਾਂ ਨੇ, ਪਰਚਾ ਹੋ ਗਿਆ ਤੇ ਉਹ ਪਰਚਾ ਰੱਦ ਕਰਾਉਣ ਵਾਸਤੇ ਥਾਣੇ ਤੇ ਇਹਨਾਂ ਨੇ ਜਾ ਕੇ ਹਮਲਾ ਕੀਤਾ। ਤੇ ਉਹ ਵੀਕ ਪੁਆਇੰਟ ਜਿਹੜਾ ਸੀ ਸਰਕਾਰ ਦੇ ਕੋਲੇ, ਸਰਕਾਰ ਨੇ ਚੱਕ ਕੇ ਪਰਚੇ ਕਰਤੇ ਤੇ ਪੰਜਾਬ ਦਾ ਵਾਰਸ dibrugarh ਜੇਲ੍ਹ ਦੇ ਵਿੱਚ ਬੈਠਾ। ਹੁਣ ਜਦੋਂ ਮੁੰਡਾ ਕਹਿੰਦਾ ਵੀ ਅੰਮ੍ਰਿਤਪਾਲ ਮਾਫੀ ਮੰਗ ਲਵੇ, ਮੈਂ ਸਭ ਕੁਝ ਵਾਪਸ ਲੈ ਲਊਂ ਕੇਸ, ਅੰਮ੍ਰਿਤਪਾਲ ਦਾ ਪਾਪਾ ਪਤਾ ਹੀ ਕਹਿੰਦਾ, ਕਹਿੰਦਾ ਤੂੰ 2 ਕਰੋੜ ਰੁਪਈਆ ਲੈ ਲੈ। ਪਹਿਲਾਂ ਲੱਖਾਂ 'ਚ ਗੱਲ ਕਰਦੇ ਸੀ, ਹੁਣ ਕਰੋੜਾਂ 'ਚ ਗੱਲ ਕਰਦੇ ਆ। ਕਿਤੇ ਕਹਿੰਦਾ ਤੈਨੂੰ ਅਮਰੀਕਾ ਦੀ ਅਸੀਂ ਸਿਟੀਜ਼ਨਸ਼ਿਪ ਦਵਾ ਦਿੰਦੇ, ਯਾਨੀ ਕਿ ਗ੍ਰੀਨ ਕਾਰਡ ਦਵਾ ਦਿੰਦੇ ਆ, ਵੀ ਉੱਥੇ ਪੱਕਾ ਹੋ ਜਾ। ਸਵਾਲ ਇਹ ਨੇ ਵੀ ਤੁਹਾਡੇ ਕਹਿਣ ਤੇ ਅਮਰੀਕਾ ਕਿਸੇ ਬੰਦੇ ਨੂੰ ਗ੍ਰੀਨ ਕਾਰਡ ਕਿੱਦਾਂ ਦੇ ਦੂ? ਇਹਦਾ ਮਤਲਬ ਅੰਦਰ ਖਾਤੇ ਤੁਹਾਡੀ ਕੋਈ ਰਿਸ਼ਤੇਦਾਰੀ, ਤੁਹਾਡੀ ਕੋਈ ਗੱਲਬਾਤ ਅਮਰੀਕਾ ਦੇ ਨਾਲ ਹੈਗੀ ਆ। ਇੱਕ ਤਾਂ ਇਹ ਸਾਬਤ ਹੁੰਦਾ ਹੈ। ਦੂਜੀ ਗੱਲ, ਤੁਸੀਂ ਕਹਿ ਰਹੇ ਹੋ ਵੀ ਕਰੋੜ 2 ਕਰੋੜ ਰੁਪਇਆ ਲੈ ਕੇ ਸਮਝੌਤਾ ਕਰ ਲਿਆ, ਤੁਹਾਡੇ ਕੋਲ 2 ਕਰੋੜ ਰੁਪਇਆ ਆਇਆ ਕਿੱਥੋਂ? ਇਹ ਸਵਾਲ ਨੇ ਬਹੁਤ ਵੱਡੇ। ਤੀਜੀ ਗੱਲ, ਤੁਹਾਡੇ ਤੇ ਟੈਗ ਲੱਗਦਾ ਵੀ ਤੁਸੀਂ ਗੈਂਗਸਟਰ ਹੋ, ਤੁਸੀਂ ਗੁੰਡੇ ਹੋ, ਇਹ ਗੁਰਸਿੱਖ ਨੂੰ ਚੱਕਿਆ, ਕੁੱਟਿਆ, ਬੰਦੀ ਬਣਾਇਆ, ਇਹ ਤੁਹਾਡੇ ਤੇ ਟੈਗ ਲੱਗਦਾ।
ਮੈਂ ਜਿਹੜੇ ਪੰਜਾਬ ਦੇ ਬਸ਼ਿੰਦੇ ਲੋਕ, ਇਹਨਾਂ ਨੂੰ ਬੇਨਤੀ ਕਰ ਰਿਹਾ, ਭੇਡਾਂ ਦੀ ਪੂਛ ਨੂੰ ਅੱਗ ਤਾਂ ਲੱਗੂਗੀ ਲੱਗੂਗੀ, ਕਿਉਂਕਿ ਭੇਡਾਂ ਪਿੱਛੇ ਜਿਹੜੀਆਂ ਲੱਗੀਆਂ ਹੁੰਦੀਆਂ ਉਹਨਾਂ ਨੂੰ ਗੰਦਗੀ ਚਾਹੀਦੀ ਹੁੰਦੀ ਹੈ। ਤੇ ਮੈਂ ਨਾਲ ਕਹਿਣਾ ਨਾ, ਗੰਦਗੀ ਖਾ ਕੇ ਪਾਣੀ ਪੀ ਲਿਆ ਕਰੋ, ਹਾਜ਼ਮ ਛੇਤੀ ਆ ਜਾਂਦੀ ਹੈ। ਜਿਹੜੀ ਮੈਂ ਗੱਲ ਕਹਿਣੀ ਉਹ ਇਹ ਹੈ ਵੀ ਇਹ ਬੰਦੇ ਆ ਜਿਹੜੇ ਪੰਜਾਬ ਦਾ ਵਾਰਸ ਮੰਨਦੇ ਆਪਣੇ ਆਪ ਨੂੰ, ਜਿਹੜੇ ਕਹਿੰਦੇ ਅਸੀਂ ਪੰਜਾਬ ਦੇ ਵਾਰਸ ਹਾਂ, ਅਸੀਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਾਰਸ ਪਾਰਟੀ ਬਣਾਈ ਹੈ, ਇਹ ਉਹ ਬੰਦੇ ਹੈ। ਇੱਕ ਕੁੜੀ ਦੇ ਮਸਲੇ ਵਿੱਚ ਮੁੰਡੇ ਨੂੰ ਚੁੱਕਣਗੇ, ਉਹਨੂੰ ਕੁੱਟਣਗੇ, ਫਿਰ ਪਰਚਾ ਪਊ, ਫਿਰ ਜਾ ਕੇ ਪੁਲਿਸ ਤੇ ਡਾਂਗਾਂ ਮਾਰਨਗੇ ਪੁਲਿਸ ਦੇ। ਇਹ ਉਹ ਪੰਜਾਬ ਦੇ ਵਾਰਸ ਨੇ। ਹੁਣ ਜਿਹੜੀ ਮੁੰਡੇ ਦੀ ਗੱਲ ਮੈਂ ਕੀਤੀ ਹੈ, ਅੰਮ੍ਰਿਤਪਾਲ ਦਾ ਭਾਪਾ ਕਹਿੰਦਾ 2 ਕਰੋੜ ਲੈ ਲੈ, ਸਮਝੌਤਾ ਕਰ ਲੈ, ਤੈਨੂੰ ਅਮਰੀਕਾ ਭੇਜ ਦਿੰਦੇ ਆ, ਗ੍ਰੀਨ ਕਾਰਡ ਮਿਲ ਜੂ। ਹੁਣ ਇਹ ਪੰਜਾਬ ਦੇ ਲੋਕਾਂ ਨੇ ਦੇਖਣਾ ਵੀ ਇਹ ਕੌਣ ਲੋਕ ਨੇ ਜਿਹੜੇ ਇੰਨੀ ਗੁੰਡਾਗਰਦੀ ਕਰਦੇ। ਕੱਲ ਮੈਨੂੰ ਇੱਕ ਸੱਜਣ ਨੇ ਇੰਟਰਵਿਊ ਰਾਹੀਂ ਇੰਟਰਵਿਊ ਕਰਨ ਵਾਸਤੇ ਫੋਨ ਕੀਤਾ ਸੀ। ਉਹ ਮੈਨੂੰ ਕਹਿੰਦਾ, ਗਿਆਨੀ ਜੀ, ਮੈਂ ਤੁਹਾਨੂੰ ਸਵਾਲ ਦੇਣੇ ਆ, ਤੁਸੀਂ ਉਹਨਾਂ ਸਵਾਲਾਂ ਦਾ ਜਵਾਬ ਦੇਣਾ। ਮੈਨੂੰ ਪਤਾ ਲੱਗ ਗਿਆ। ਮੈਂ ਕਿਹਾ ਇਹ ਅੰਮ੍ਰਿਤਪਾਲ ਦੀ ਭੇਡ ਹੈ। ਮੈਂ ਕਿਹਾ ਨਹੀਂ। ਕਹਿੰਦਾ ਨਹੀਂ, ਦੱਸੋ ਤੁਸੀਂ ਸੇਵਾ ਪਾਣੀ ਦੱਸੋ। ਮੈਂ ਉਦਾਂ ਹੀ ਕਹਿਤਾ, ਮੈਂ ਕਿਹਾ 20 ਲੱਖ ਲਊ। ਕਹਿੰਦਾ 20 ਲੱਖ ਤਾਂ ਬਾਹਲਾ ਹੈ। ਮੈਂ ਕਿਹਾ ਤੁਸੀਂ 2 ਕਰੋੜ ਦੇ ਰਹੇ ਹੋ ਵਰਿੰਦਰ ਨੂੰ, ਤੇ ਮੈਨੂੰ ਵੀ ਦੇ ਦਿਓ 20 ਲੱਖ ਫਿਰ, ਜੇ ਤੁਹਾਡੇ ਕੋਲ ਪੈਸੇ ਵਾਧੂ ਹੈ। ਫਿਰ ਫੋਨ ਕੱਟ ਗਿਆ। ਆਹ ਕਰਤੂਤਾਂ ਇਹਨਾਂ ਦੀਆਂ। ਪਤਾ ਮੈਨੂੰ ਹੈਗਾ ਵੀ ਇਹ ਬੰਦੇ ਚਾਹੁੰਦੇ ਕੀ ਹੈ, ਵੀ ਬੂਟਾ ਸਿੰਘ ਕੁਝ ਬੋਲੇ, ਅਸੀਂ ਰਿਕਾਰਡ ਕਰੀਏ, ਅਸੀਂ ਲੋਕਾਂ ਨੂੰ ਦਿਖਾਈਏ। ਇੱਕ ਬੇਨਤੀ ਸੁਣਿਓ, ਮੈਂ ਬੇਨਤੀ ਕਰਦਾ ਨਹੀਂ ਹੁੰਦਾ ਤੁਹਾਨੂੰ ਕਤੀੜਾਂ ਨੂੰ। ਤੁਹਾਡਾ ਸਭ ਕੁਝ ਮੈਂ ਆਪਣੀ ਜੁੱਤੀ ਦੀ ਨੋਕ ਤੇ ਠੁਕਰਾਉਣਾ। ਤੁਹਾਨੂੰ ਅਸੀਂ ਜੁੱਤੀ ਦੇ ਨੋਕ ਤੇ ਠੁਕਰਾਉਣੇ ਆ। ਸਮਾਂ ਆਊ, ਤੁਹਾਨੂੰ ਜੁੱਤੀ ਵਿੱਚ ਪਾਣੀ ਪੀਣਾ ਪੈਣਾ। ਚੇਤੇ ਰੱਖੋ ਮੇਰੀ ਗੱਲ। ਤੁਸੀਂ ਚਾਹੁੰਦੇ ਕੀ ਹੋ ਵੀ ਜਿਹੜਾ ਬੰਦਾ ਕੋਈ ਤੱਥਾਂ ਦੇ ਆਧਾਰ ਤੇ ਲੋਕਾਂ ਨੂੰ ਸੁਚੇਤ ਕਰੇ, ਜਗਾਵੇ, ਤੁਸੀਂ ਉਹਤੇ ਗੁੰਡਾਗਰਦੀ ਕਰੋਗੇ? ਇਹ ਹੋਰ ਹੋਣਗੇ, ਇਹ ਤਾਂ ਬੰਦੇ ਦੇ ਪੁੱਤ ਬਣਾਵਾਂਗੇ। ਭਾਵੇਂ ਅੰਮ੍ਰਿਤਪਾਲ ਦਾ ਭਾਪਾ ਹੋਵੇ, ਭਾਵੇਂ ਅੰਮ੍ਰਿਤਪਾਲ ਹੋਵੇ, ਸਾਨੂੰ ਕਿਸੇ ਦਾ ਡਰ ਨਹੀਂ। ਜੇ ਤੁਹਾਨੂੰ ਡਰ ਨਹੀਂ ਕਿਸੇ ਸੰਵਿਧਾਨ ਦਾ, ਅਸੀਂ ਕਿਉਂ ਡਰੀਏ ਬਈ? ਜੇ ਤੁਸੀਂ ਸੰਵਿਧਾਨ ਨੂੰ ਕਿੱਲੇ ਤੇ ਟੰਗਿਆ ਹੋਇਆ ਇਹ ਕਹਿੰਦੇ ਵੀ ਸਾਨੂੰ ਕੁੱਤੇ ਨੇ ਵੱਢਿਆ, ਤੁਸੀਂ ਸਾਡੇ ਕੀ ਲੱਗਦੇ ਹੋ ਬਈ? ਜਿਹੜਾ ਵੀ ਬੰਦਾ ਇਹ ਕਹਿੰਦਾ ਨਾ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ, ਅਸੀਂ ਖਾਲਿਸਤਾਨ ਬਣਾਉਣਾ, ਛੱਡ ਕੇ ਜਾਓ ਪੰਜਾਬ।
ਤੁਸੀਂ ਲੱਗਦੇ ਕਿਉਂ ਪੰਜਾਬ ਦੇ? ਤੁਸੀਂ ਪੰਜਾਬ ਨੂੰ ਪਹਿਲਾਂ ਬਰਬਾਦ ਕਰਤਾ, ਅੱਤਵਾਦ ਦਾ ਦੌਰ ਪੰਜਾਬ ਤੇ ਆਇਆ, ਤੁਹਾਨੂੰ ਸ਼ਰਮ ਨਹੀਂ ਆਈ ਹਲੇ? ਹਾਲੇ ਭੇਡਾਂ ਪੂਛ ਚੱਕੀ ਫਿਰਦੀਆਂ ਨੇ। ਮੁੱਖ ਮੰਤਰੀ ਬਣਾਓ ਜੀ, ਬਾਹਰ ਕੱਢੋ ਜੀ ਅੰਮ੍ਰਿਤਪਾਲ ਨੂੰ। ਕਿਉਂ ਕੱਢੀਏ ਵੀ? ਕਾਹਦੇ ਲਈ ਕੱਢੀਏ ਦੱਸੋ? ਇੱਕ ਮੁੰਡਾ ਬਿਲਕ ਕੇ ਕਹਿ ਰਿਹਾ, ਉਹਦੇ ਪੀਲੀ ਦਸਤਾਰ ਬੰਨ੍ਹੀ ਹੈ, ਕਹਿੰਦਾ ਮੈਨੂੰ ਕੁੱਟਿਆ ਜੀ ਇਹਨਾਂ ਨੇ ਮੋਟਰ ਤੇ ਲਿਜਾ ਕੇ, ਇਹ ਕੁੜੀ ਦਾ ਚੱਕਰ ਸੀ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ 2 ਕਰੋੜ ਦੀ ਆਫਰ ਕਰਦੇ ਹੋ, ਅਮਰੀਕਾ ਦਾ ਗ੍ਰੀਨ ਕਾਰਡ ਦਿਵਾਉਣ ਵਾਸਤੇ ਆਫਰ ਕਰਦੇ ਹੋ। ਸਮਝ ਨਹੀਂ ਆ ਰਹੀ ਸਾਨੂੰ, ਲੋਕਾਂ ਨੂੰ ਕਿੰਨਾ ਕੁ ਬੇਵਕੂਫ ਬਣਾਓਗੇ? ਮੈਂ ਤੁਹਾਨੂੰ ਇੱਕ ਗੱਲ ਅੱਜ ਬੜੀ ਜ਼ੋਰ ਨਾਲ ਕਹਿਣ ਲੱਗਾ, ਪੰਜਾਬ ਦੇ ਵਿੱਚ ਨਾ ਤੁਹਾਡੀ ਛਿੱਤਰ ਪਰੇਡ ਹੋਣੀ ਹੈ ਜੇ ਤੁਸੀਂ ਹੁਣ ਕੋਈ ਇਹੋ ਜਿਹਾ ਕੰਮ ਕਰ ਲਿਆ, ਚੇਤੇ ਰੱਖਿਓ। ਬਹੁਤ ਲੋਕਾਂ ਦੇ ਦੰਦ ਖੱਟੇ ਹੋਏ ਆ, ਸੈਂਕੜੇ ਨੌਜਵਾਨਾਂ ਤੇ ਪਰਚੇ ਪਏ ਜਦੋਂ ਅੰਮ੍ਰਿਤਪਾਲ ਨੇ ਵਹੀਰ ਚਲਾਈ ਸੀ। ਉਹ ਬਿਲਕਦੇ ਆ, ਕਹਿੰਦੇ ਸਾਡੇ ਕੋਲ ਗਲਤੀ ਹੋ ਗਈ। ਤੇ ਮੇਰਾ ਬੋਲਣ ਤੋਂ ਭਾਵ ਅਸੀਂ ਨੌਜਵਾਨਾਂ ਨੂੰ ਮਰਵਾਉਣਾ ਨਹੀਂ, ਬਚਾਉਣਾ ਹੈ ਅਸੀਂ। ਜਿਹੜੇ ਸ਼ਾਰਪ ਦਿਮਾਗ ਸਾਡੇ ਨੌਜਵਾਨ ਨੇ ਨਾ, ਵਧੀਆ ਦਿਮਾਗ ਵਾਲੇ ਪੜ੍ਹੇ ਲਿਖੇ, ਉਹਨਾਂ ਦੀ ਪੰਜਾਬ ਨੂੰ ਲੋੜ ਹੈ। ਤੁਹਾਡੇ ਝੁੱਡਾਂ ਵਿੱਚ, ਤੁਹਾਡੇ ਭੇਡਾਂ ਵਿੱਚ ਰਲ ਕੇ ਅਸੀਂ ਉਹਨਾਂ ਨੂੰ ਬਰਬਾਦ ਨਹੀਂ ਕਰਨਾ। ਇਹ ਬੇਨਤੀ ਪ੍ਰਵਾਨ ਕਰਿਓ। ਜੇ ਅੰਮ੍ਰਿਤਪਾਲ ਦਾ ਪਿਓ ਸੁਣਦਾ ਹੋਵੇ ਜਾਂ ਅੰਮ੍ਰਿਤਪਾਲ ਤੱਕ ਗੱਲ ਪਹੁੰਚ ਜੇ ਜਾਂ ਕੋਈ ਹੋਰ ਇਹਨਾਂ ਦੀ ਖਾਲਿਸਤਾਨੀ ਕਤੀੜ ਸੁਣਦੀ ਹੋਵੇ, ਉਹਨਾਂ ਸਾਰਿਆਂ ਨੂੰ ਚੈਲੰਜ ਹੈ ਵੀ ਜਿਹੜੀਆਂ ਤੁਸੀਂ ਗਲਤੀਆਂ ਕੀਤੀਆਂ ਇਹਨਾਂ ਨੂੰ। ਮੁੰਡਾ ਸ਼ਰੇਆਮ ਕਹਿੰਦਾ ਮੇਰੇ ਕੋਲ ਮਾਫੀ ਮੰਗੇ ਅੰਮ੍ਰਿਤਪਾਲ, ਹੈਗੀ ਹਿੰਮਤ? ਤੁਸੀਂ ਗਿੱਟਿਆਂ ਤੱਕ ਚੋਲਾ ਪਾ ਲਿਆ, ਗਲ 'ਚ ਹਜੂਰੀਆ ਪਾ ਲਿਆ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਲੋਕਾਂ ਨੂੰ ਬੇਵਕੂਫ ਬਣਾਇਆ ਤੁਸੀਂ। ਹਿੰਮਤ ਹੈਗੀ ਤਾਂ ਜਵਾਬ ਦਿਓ ਇਹਨਾਂ ਗੱਲਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।